ਇਹ ਘਰ ਦੀ ਚਾਰ ਦੀਵਾਰੀ ਦੇਖ ਕੇ ਦੋਸਤੋ ਤੁਸੀਂ ਅੰਦਾਜ਼ਾ ਲਗਾ ਲਿਆ ਹੋਣਾ ਕਿ ਇਸ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਅੱਜ ਆਪਾਂ ਘਰ ਦਿਖਾਉਣ ਲੈ ਕੇ ਆਏ ਆ, ਉਹ ਘਰ ਵੀ ਦੋਸਤੋ ਬਿਲਕੁਲ ਵੱਖਰੇ ਤਰੀਕੇ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਦੇ ਪਿੰਡ ਖੋਟੇ ਦੇ ਵਿੱਚ ਸਰਦਾਰ ਨੱਥਾ ਸਿੰਘ ਜੀ ਬਰਾੜ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਜਸਵੀਰ ਸਿੰਘ ਬਰਾੜ ਤੇ ਸਰਦਾਰ ਹਰਪ੍ਰੀਤ ਸਿੰਘ ਬਰਾੜ ਹੋਰਾਂ ਦੇ ਘਰ। ਬਰਾੜ ਪਰਿਵਾਰ ਨੇ ਬਹੁਤ ਖੂਬਸੂਰਤ ਤੇ ਵੱਖਰੇ ਤਰੀਕੇ ਦਾ ਘਰ ਬਣਾਇਆ ਤੇ ਉਹ ਘਰ ਤੁਹਾਨੂੰ ਅੱਜ ਦਿਖਾਵਾਂਗੇ ਤੇ ਨਾਲ ਇਸ ਘਰ ਦੇ ਬਾਰੇ ਆਪਾਂ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਦੋਸਤੋ, ਇਹ ਖੁੱਲ੍ਹਾ ਡੁੱਲ੍ਹਾ ਘਰ ਤਰਤਾਲੀ ਮਰਲੇ ਦੇ ਵਿੱਚ, ਇਹਦੀ ਜਿਹੜੀ ਸਾਰੀ ਬਾਉਂਡਰੀ, ਟੋਟਲ ਰਕਬਾ ਇਸ ਘਰ ਦਾ ਉਹ ਤਰਤਾਲੀ ਮਰਲੇ ਆ। ਇਹ ਸਾਢੇ ਕੁ ਗਿਆਰਾਂ ਹਜ਼ਾਰ ਸਕੁਏਅਰ ਫੁੱਟ ਦੇ ਵਿੱਚ ਘਰ ਬਣਿਆ ਹੋਇਆ ਤੇ ਇਸ ਘਰ ਦੀ ਜਿਹੜੀ ਬਾਹਰਲੀ ਚਾਰ ਦੀਵਾਰੀ ਤੇ ਐਲੀਵੇਸ਼ਨ ਦੋਨਾਂ ਦੇ ਵਿੱਚ ਜਿਹੜੇ ਫੇਸ ਵਰਕ ਹੋਇਆ ਤੇ ਉਸ ਦੇ ਉੱਪਰ ਦੋਸਤੋ ਮੈਲਾਮਾਈਨ ਪਾਲਿਸ਼ ਕੀਤੀ ਹੋਈ ਆ ਤੇ ਵੱਖਰੇ ਤਰੀਕੇ ਦੀ ਜਿਹੜੀ ਇਹ ਪਾਲਿਸ਼ ਤੇ ਇਸ ਦੇ ਵਿੱਚ ਪੇਂਟ ਕੀਤਾ ਗਿਆ, ਉਹ ਇਸ ਘਰ ਨੂੰ ਇੱਕ ਵੱਖਰਾ ਦਿਖਾਉਂਦਾ। ਤੇ ਇਸ ਦਾ ਡਿਜ਼ਾਈਨ ਦੋਸਤੋ ਤੁਸੀਂ ਦੇਖ ਹੀ ਰਹੇ ਹੋ, ਉਹ ਤਾਂ ਹੈ ਹੀ ਅਲੱਗ ਤਰ੍ਹਾਂ ਦਾ। ਦੋਨਾਂ ਪਾਸਿਆਂ ਤੇ ਦੋਸਤੋ ਇਸ ਦੇ ਪੋਰਚ ਏਰੀਆ ਦਿੱਤਾ ਗਿਆ ਤੇ ਦੋਨਾਂ ਪਾਸਿਆਂ ਦੇ ਇੱਕ ਪਾਸੇ ਅੱਗੇ ਪਾਰਕ ਆ ਤੇ ਇੱਕ ਪਾਸੇ ਬੈਡਮਿੰਟਨ ਵਗੈਰਾ ਖੇਡਣ ਦੇ ਵਾਸਤੇ ਨੈੱਟ ਵੀ ਲਾਇਆ ਹੋਇਆ। ਤਾਂ ਦੋਸਤੋ ਇਹ ਘਰ ਐਦਾਂ ਲੱਗਦਾ ਕਿ ਜਿਵੇਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਬਣਿਆ ਹੋਵੇ। ਆਓ ਦੋਸਤੋ ਅੰਦਰ ਲੈ ਕੇ ਚੱਲਦੇ ਹਾਂ ਤੇ ਅੰਦਰ ਦੇਖਦੇ ਹਾਂ ਕੀ ਕੁਛ ਇਸ ਘਰ ਦੇ ਵਿੱਚ ਬਣਿਆ ਹੋਇਆ। ਦੋਸਤੋ, ਸਭ ਤੋਂ ਪਹਿਲਾਂ ਜਦੋਂ ਆਪਾਂ ਪੋਰਚ ਦੇ ਵਿੱਚੋਂ ਐਂਟਰੀ ਕਰਦੇ ਹਾਂ ਤਾਂ ਐਂਟਰੀ ਕਰਦਿਆਂ ਸਾਰ ਹੀ ਜਿਹੜਾ ਸੱਜੇ ਹੱਥ ਉਹ ਡਰਾਇੰਗ ਰੂਮ ਬਣਿਆ ਹੋਇਆ ਤੇ ਡਰਾਇੰਗ ਰੂਮ ਦੋਸਤੋ ਉੱਨੀ ਬਾਏ ਪੰਦਰਾਂ ਦਾ ਇਹ ਡਰਾਇੰਗ ਰੂਮ ਆ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਨਾਂ ਸਾਈਡਾਂ ਤੇ ਇਸ ਦੇ ਜਿਹੜੀਆਂ ਵਿੰਡੋ ਵੀ ਦਿੱਤੀਆਂ ਹੋਈਆਂ ਨੇ, ਜਿਨ੍ਹਾਂ ਦੀ ਬਾਹਰਲੇ ਪਾਸੇ ਤੋਂ ਜਿਹੜੀ ਲਾਈਟਿੰਗ ਪੈਂਦੀ ਆ ਤਾਂ ਉਹ ਇਸ ਖੁੱਲ੍ਹੇ ਡੁੱਲ੍ਹੇ ਜਿਹੜਾ ਡਰਾਇੰਗ ਰੂਮ ਆ ਉਸ ਦੀ ਖੂਬਸੂਰਤੀ ਨੂੰ ਹੋਰ ਵੀ ਵਧਾਉਂਦੀ ਆ। ਡਰਾਇੰਗ ਰੂਮ ਤੋਂ ਅੱਗੇ ਦੋਸਤੋ ਜਿਹੜਾ ਮੇਨ ਲੌਬੀ ਦਾ ਏਰੀਆ, ਲੌਬੀ ਬਾਈ ਬਾਏ ਚੌਵੀ ਦੇ ਵਿੱਚ ਇਹ ਖੁੱਲ੍ਹੀ ਡੁੱਲ੍ਹੀ ਲੌਬੀ ਬਣੀ ਹੋਈ ਆ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸਾਹਮਣੇ ਫਾਇਰ ਪਲੇਸ ਉਹ ਵੀ ਬਣਿਆ ਹੋਇਆ। ਇਸ ਘਰ ਦੇ ਵਿੱਚ ਟੋਟਲ ਜਿਹੜੇ ਚਾਰ ਬੈੱਡਰੂਮ, ਇੱਕ ਪੂਜਾ ਰੂਮ, ਇੱਕ ਬਾਹਰਲੇ ਪਾਸੇ ਗੈਸਟ ਰੂਮ ਤੇ ਦੋਸਤੋ ਇਸ ਤੋਂ ਇਲਾਵਾ ਓਪਨ ਬੀਅਰ ਬਾਰ, ਜਿੰਮ ਵਗੈਰਾ ਹਰੇਕ ਸੁਵਿਧਾ ਜਿਹੜੀ ਇਸ ਘਰ ਦੇ ਵਿੱਚ ਉਹ ਦਿੱਤੀ ਗਈ ਆ। ਇਹ ਉੱਪਰਲੇ ਪਾਸੇ ਤੇ ਜਿਹੜਾ ਝੂਮਰ ਉਹ ਤੁਸੀਂ ਦੇਖ ਰਹੇ ਹੋ, ਉਸ ਦੀ ਲਾਈਟਿੰਗ ਇਸ ਲੌਬੀ ਨੂੰ ਹੋਰ ਖੂਬਸੂਰਤ ਬਣਾਉਂਦੀ ਆ। ਤੇ ਸਾਹਮਣੇ ਦੋਸਤੋ ਇਸ ਘਰ ਦੀ ਜਿਹੜੀ ਰਸੋਈ, ਕਿਚਨ ਉਹ ਨਜ਼ਰ ਆਉਂਦੀ ਆ। ਇਹ ਫਾਇਰ ਪਲੇਸ ਆ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ।
ਇਹ ਸਾਹਮਣੇ ਦੋਸਤੋ ਕਿਚਨ ਆ। ਇਸ ਘਰ ਦੇ ਵਿੱਚ ਜਿੰਨਾ ਵੀ ਇੰਟੀਰੀਅਰ ਦਾ ਕੰਮ ਹੋਇਆ, ਚਾਹੇ ਉਹ ਕਿਚਨ ਦਾ ਕੰਮ ਆ ਜਾਂ ਵੈਸੇ ਇੰਟੀਰੀਅਰ ਦਾ ਕੰਮ ਆ, ਉਹ ਸਾਰਾ ਨਿਊ ਨਾਮਧਾਰੀ ਕਿਚਨ ਨਿਹਾਲ ਸਿੰਘ ਵਾਲਾ ਉਹਨਾਂ ਨੇ ਕੀਤਾ। ਬਾਈਆਂ ਦਾ ਆਪਾਂ ਨੰਬਰ ਵੀ ਨਾਲ ਸਕਰੀਨ ਤੇ ਲਾਇਆ, ਜੇਕਰ ਕਿਸੇ ਦੋਸਤ ਨੂੰ ਜ਼ਰੂਰਤ ਪੈਂਦੀ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਬਹੁਤ ਸੋਹਣਾ ਕੰਮ ਆ। ਇਹ ਕਿਚਨ ਦੇ ਵਿੱਚੋਂ ਨਿਕਲਦਿਆਂ ਨਾਲ ਹੀ ਜਿਹੜਾ ਡਾਈਨਿੰਗ ਏਰੀਆ ਦਿੱਤਾ ਗਿਆ। ਇਸ ਘਰ ਨੂੰ ਸਭ ਤੋਂ ਵੱਡੀ ਗੱਲ ਆ, ਜਿਹੜਾ ਡਿਜ਼ਾਈਨ ਆ ਉਹ ਵੀ ਬਾਈ ਜਸਵੀਰ ਸਿੰਘ ਬਰਾੜ ਉਹਨਾਂ ਨੇ ਖੁਦ ਹੀ ਕੀਤਾ, ਆਪਣੇ ਹਿਸਾਬ ਦੇ ਨਾਲ ਇਸ ਘਰ ਨੂੰ ਸਾਰੇ ਨੂੰ ਡਿਜ਼ਾਈਨ ਕੀਤਾ। ਸਾਰੀਆਂ ਚੀਜ਼ਾਂ ਇੱਕ ਦੂਜੇ ਦੇ ਨਾਲ ਕਨੈਕਟੀਵਿਟੀ ਦੇ ਵਿੱਚ ਨੇ। ਇਹ ਦੋਸਤੋ ਜਿਸ ਤਰ੍ਹਾਂ ਆਪਾਂ ਦੇਖ ਰਹੇ ਸੀ ਇਹ ਲੌਬੀ, ਤੇ ਲੌਬੀ ਤੋਂ ਸਾਹਮਣੇ ਤੁਹਾਨੂੰ ਨਾਲ ਆਪਾਂ ਬੈੱਡਰੂਮ ਵੀ ਦਿਖਾਉਣੇ ਆ। ਤੇ ਆਓ ਚੱਲਦੇ ਹਾਂ, ਦੇਖਦੇ ਹਾਂ ਅੰਦਰਲੇ ਪਾਸਿਓਂ ਬੈੱਡਰੂਮ। ਇਹ ਦੋਸਤੋ ਬੈੱਡਰੂਮ ਆ, ਬੈੱਡਰੂਮ ਚੌਦਾਂ ਬਾਏ ਚੌਦਾਂ ਦਾ ਹੈ। ਹਾਲੇ ਕੁਛ ਕੁ ਕੰਮ ਇੰਟੀਰੀਅਰ ਦਾ ਬਾਕੀ ਵੀ ਰਹਿੰਦਾ ਹੈ ਤੇ ਦੋਸਤੋ ਉਸ ਤੋਂ ਬਿਨਾਂ ਹੀ ਇਹ ਘਰ ਜਿਹੜਾ ਬਹੁਤ ਖੂਬਸੂਰਤ ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ ਦੋਸਤੋ ਆਪਾਂ ਪੌੜੀ ਚੜ੍ਹ ਕੇ ਉੱਪਰਲੇ ਪਾਸੇ ਚੱਲਦੇ ਹਾਂ, ਉੱਪਰੋਂ ਵੀ ਦੇਖਦੇ ਹਾਂ ਕਿ ਇਸ ਘਰ ਦਾ ਜਿਹੜਾ ਵਿਊ ਆ ਉਹ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ। ਇਹ ਝੂਮਰ ਦੀ ਲਾਈਟਿੰਗ ਤੇ ਥੱਲੇ ਲੌਬੀ ਦਾ ਏਰੀਆ, ਚਾਰ ਚਫੇਰੇ ਦੋਸਤੋ ਉੱਪਰੋਂ ਜਿਹੜਾ ਰੂਮ ਵੀ ਬਣੇ ਹੋਏ ਆ ਤੇ ਬਾਹਰਲੇ ਪਾਸੇ ਜਿਹੜਾ ਓਪਨ ਏਰੀਏ ਦੇ ਵਿੱਚ ਸਪੇਸ ਵੀ ਦਿੱਤੀ ਹੋਈ ਆ। ਇੰਟੀਰੀਅਰ ਦਾ ਕੰਮ ਦੋਸਤੋ ਵਾਕਈ ਇਸ ਘਰ ਦੇ ਵਿੱਚ ਜਿੰਨਾ ਵੀ ਹੋਇਆ ਉਹ ਲਾਜਵਾਬ ਹੋਇਆ ਤੇ ਇਸ ਦੇ ਵਿੱਚ ਜਿਹੜਾ ਪੇਂਟ ਵਗੈਰਾ ਕੀਤਾ ਗਿਆ ਜਾਂ ਬਾਹਰਲੇ ਪਾਸੇ ਜਿਹੜੀ ਬਾਹਰਲੀ ਮੇਨ ਬਾਊਂਡਰੀ ਦੀ ਵਾਲ ਆ, ਉਹ ਹਰੇਕ ਚੀਜ਼ ਅਲੱਗ ਤਰੀਕੇ ਨਾਲ ਡਿਜ਼ਾਈਨ ਕੀਤੀ ਆ। ਇਹ ਸਾਰਾ ਬਾਹਰਲੇ ਪਾਸਿਓਂ ਉੱਪਰ ਓਪਨ ਏਰੀਆ ਦਿੱਤਾ ਗਿਆ ਤੇ ਇਹ ਉੱਪਰੋਂ ਤਾਂ ਦੋਸਤੋ ਤੁਹਾਨੂੰ ਵਿਊ ਦਿਖਾ ਰਹੇ ਆ। ਇਹ ਸਾਰਾ ਓਪਨ ਏਰੀਆ ਅੱਗੇ ਫਰੰਟ ਦੇ ਉੱਪਰ ਛੱਡਿਆ ਗਿਆ ਛੱਤ ਦੇ ਉੱਪਰ, ਤੇ ਹਾਲੇ ਇਸ ਦਾ ਜਿਹੜਾ ਬਾਹਰਲੇ ਪਾਸੇ ਤੋਂ ਮੇਨ ਗੇਟ ਆ ਉਹ ਵੀ ਲੱਗਣ ਵਾਲਾ। ਕੁਛ ਕੁ ਚੀਜ਼ਾਂ ਦਾ ਦੋਸਤੋ ਜਿਹੜਾ ਕੰਮ ਆ ਉਹ ਹਾਲੇ ਪੈਂਡਿੰਗ ਆ। ਤੇ ਦੋਸਤੋ ਨਾਲ ਆਪਾਂ ਜਿਹੜਾ ਬਾਈਆਂ ਨੇ ਇੰਟੀਰੀਅਰ ਦਾ ਕੰਮ ਕੀਤਾ ਇਸ ਘਰ ਦੇ ਵਿੱਚ, ਕਿਚਨ ਵਗੈਰਾ ਦਾ ਤਿਆਰ ਕੀਤੀ ਆ, ਉਹਨਾਂ ਦਾ ਨਾਲ ਆਪਾਂ ਨੰਬਰ ਸ਼ੇਅਰ ਕਰ ਰਹੇ ਆ। ਦੋਸਤੋ ਤੁਹਾਨੂੰ ਇਸ ਘਰ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ। ਧੰਨਵਾਦ।